ਆਹ ਜਿਹੜੀ ਤੋਪ ਆ ਨਾ ਇਹਨੂੰ ਕੁੱਤਾ ਚਲਾਉਂਦਾ ਹੁੰਦਾ ਸੀਗਾ ਲਾਰਡ ਵਿਕਟਰ ਇਹ ਅਲਵ ਰਿਆਸਤ ਦੇ ਵਿੱਚ ਕੁੱਤਾ ਤੋਪ ਚਲਾਉਂਦਾ ਹੁੰਦਾ ਸੀ ਇਹ ਤੋਪ ਚਲਾਉਣ ਦੇ ਵੇਲੇ ਹੀ ਇੱਕ ਤੋਪ ਫਟ ਗਈ ਸੀ ਤਾਂ ਹਿੱਸਾ ਇੱਕ ਉਧਰ ਪਿਆ ਵਾ ਆਜੋ ਇਹ ਹਿੱਸਿਆ ਇੱਧਰ ਇੱਕ ਉਧਰ ਪਿਆ ਵਾ ਜਿੱਥੇ ਡੈਗ ਪਿਆ ਉੱਥੇ ਹੀ ਪਿਆ ਵਾ ਤੇ ਕੁੱਤਾ ਪੂਰਾ ਹੋ ਗਿਆ ਸੀਗਾ ਵਿਕਟਰ ਜਿਹੜਾ ਸੀਗਾ ਇੱਕ ਲਾਰਡ ਵਿਕਟਰ ਬ੍ਰਿਟਿਸ਼ ਰਾ ਸੀਗਾ ਅਫਸਰ ਵੀ ਉਹਦੀ ਰਾਜ ਨਾਲ ਬਣਦੀ ਨਹੀਂ ਸੀ ਤੇ ਨੇ ਫਿਰ ਜਿਹੜਾ ਜੈਪੁਰ ਦਾ ਰਾਜਾ ਸੀ ਜੈਸ ਸਿੰਘ ਉਹਨੇ ਆਪਦੇ ਕੁੱਤੇ ਦਾ ਨਾਮ ਵੀ ਫਿਰ ਲਾਰਡ ਵਿਕਟਰ ਰੱਖਤਾ ਸੀਗਾ ਤੇ ਵਿਕਟਰ ਇਡਾ ਸਿਆਣਾ ਸੀਗਾ ਕਿ ਜਦੋਂ ਅੱਗ ਲਾਉਂਦਾ ਸੀਦੋਂ ਆਜ ਚ ਬੱਟੀ ਨੂੰ ਅੱਗ ਰਸੀ ਨੂੰ ਅੱਗ ਲਾ ਕੇ ਪਾਣੀ ਚ ਛਾਲ ਮਾਰ ਜਾਂਦਾ ਸੀ ਉਸ ਤੋਂ ਤਾਂ ਕਿਉਂ ਕੰਨ ਨਾ ਬੋਲੇ ਹੋ ਸਕਣ ਕਿਉਂਕਿ ਦੁਨੀਆ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਤੋਪ ਇੱਥੇ ਹੀ ਸੀ ਜਦੋਂ ਉਹ ਫਟ ਗਈ ਪਹਿਲੀ ਨੰਬਰ ਦੀ ਪਈ ਹੈ ਜੈ ਬਣ ਤੋਪ ਜੈਗੜ ਕਿਲੇ 'ਚ ਦੂਜੀ ਤੋਪ ਆ ਪਈ ਹੈ ਇੱਥੇ ਮਤਲਬ ਇਹਨੂੰ ਚਲਾਉਣ ਵੇਲੇ ਤੇ ਉਹਦੀ ਸਮਾਧੀ ਵੀ ਬਣੀ ਹੋਈ ਹੈ ਕੁੱਤੇ ਦੀ ਕਰਨੇ ਵਾਰਾ ਇੱਥੇ ਜ਼ੂਮ ਕਰਕੇ ਦਿਖਾ ਦਿਓ ਆ ਜੀ ਉਹ ਦਿਖਾ ਦਈਏ ਇਹ ਇਹ ਬਾਲਾ ਕਿਲੇ ਦੇ ਕੋਲ ਆ ਉਹ ਦੇ ਕੁੱਤੇ ਦੀ ਸਮਾਧੀ ਬਣੀ ਹੋਈ ਆ ਗਿਆ ਸਹੀ ਮਤਲਬ ਇਹ ਦੇਖੋ ਵੀ ਇਹ ਇਹ ਜਰਮਨ ਸ਼ੈਫਰਡ ਕੁੱਤਾ ਸੀਗਾ ਦੇਖੋ ਇੱਕ ਮਾਲ ਜੰਗਲਾਂ ਦੇ ਵਿੱਚ ਇਹ ਥਾਂ ਲੱਭੀ ਆਪਾਂ ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ